ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਚੈਨਲ ਤੇ। ਸੋ ਸੌਰੀ ਇਸ ਨਿਊਜ਼ ਦੇ ਲਈ, ਕਿਉਂਕਿ ਮੈਂ ਤੁਹਾਨੂੰ ਲੇਟ ਨਿਊਜ਼ ਦੇ ਰਿਹਾ, ਪਰ ਇਹ ਨੋਟਿਸ ਪਹਿਲਾਂ ਹੀ ਜਾਰੀ ਹੋ ਗਿਆ ਸੀ ਅੱਜ ਸ਼ਾਮ ਨੂੰ ਕਿ ਭਰਤੀ ਤੇ ਹੁਣ ਸਟੇਸ਼ਨ ਜਿਹੜੇ ਪਹਿਲਾਂ ਜਾਰੀ ਕੀਤੇ ਗਏ ਸੀ, ਉਹ ਸਟੇਸ਼ਨ ਅਲੋਟ ਨਹੀਂ ਕੀਤੇ ਜਾਣਗੇ, ਕਿਉਂਕਿ ਇੱਕ ਰਿਟ ਲਗਾਈ ਗਈ ਸੀਗੀ ਕੋਰਟ ਦੇ ਵਿੱਚ ਇਸ ਭਰਤੀ ਦੇ ਖਿਲਾਫ ਤੇ ਨਿਯੁਕਤੀ ਪੱਤਰ ਹੁਣ ਨਹੀਂ ਮਿਲਣਗੇ। ਹੁਣ ਦੁਬਾਰਾ ਜਿਹੜੀ ਹੈ ਸਟੇਸ਼ਨ ਅਲੋਟਮੈਂਟ ਕੀਤੀ ਜਾਏਗੀ, ਉਹ ਨੋਟਿਸ ਵੀ ਆ ਚੁੱਕਿਆ। ਉਹਦੇ ਬਾਰੇ ਵੀ ਇਸੇ ਨੋਟਿਸ ਇਸੇ ਵੀਡੀਓ ਦੇ ਵਿੱਚ ਹੀ ਤੁਹਾਡੇ ਨਾਲ ਡਿਸਕਸ ਕਰਾਂਗੇ ਤੇ ਬਾਕੀ ਇਹ ਕਿਹੜੀ ਭਰਤੀ ਹੈ ਅਤੇ ਕਿਹੜੇ ਕਿਹੜੇ ਕੈਂਡੀਡੇਟਸ ਤੇ ਹੁਣ ਅਸਰ ਪਵੇਗਾ, ਆਪਾਂ ਉਹ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖ ਲੈਣਾ ਤਾਂ ਕਿ ਤੁਹਾਡੇ ਤੱਕ ਸਾਰੀ ਅਤੇ ਪੁਖਤਾ ਜਾਣਕਾਰੀ ਪਹੁੰਚਾਈ ਜਾ ਸਕੇ। ਉਸ ਤੋਂ ਪਹਿਲਾਂ ਦੋਸਤੋ, ਜੇਕਰ ਤੁਸੀਂ ਚੈਨਲ ਤੇ ਅੱਜ ਪਹਿਲੀ ਵਾਰੀ ਆਏ ਹੋ ਤਾਂ ਮੇਕ ਸ਼ੋਰ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਕਿ ਵੱਧ ਤੋਂ ਵੱਧ ਆਪਣੇ ਨਾਲ ਲੋਕ ਜੁੜ ਸਕਣ ਅਤੇ ਉਹਨਾਂ ਤੱਕ ਵੀ ਇਹ ਇਨਫੋਰਮੇਸ਼ਨ ਪਹੁੰਚਾਈ ਜਾ ਸਕੇ। ਸੋ ਚਲੋ ਦੋਸਤੋ, ਪਹਿਲਾਂ ਆਪਾਂ ਨੋਟਿਸ ਬਾਰੇ ਗੱਲ ਕਰਦੇ ਹਾਂ, ਜਿਹਦੇ ਵਿੱਚ ਕੀ ਕੈਂਸਲ ਕੀਤਾ ਗਿਆ ਹੈ ਸਟੇਸ਼ਨ ਅਲੋਟਮੈਂਟ। ਤਾਂ ਦੋਸਤੋ ਦੇਖੋ, ਸਿੱਖਿਆ ਵਿਭਾਗ ਵੱਲੋਂ ਇਕਿਆਲੀ ਇਕਾਹਠ ਮਾਸਟਰ ਕਾਡਰ ਦੀ ਭਰਤੀ ਸੀਗੀ, ਠੀਕ ਹੈ ਜੀ। ਉਹਦੇ ਸੰਬੰਧ ਵਿੱਚ ਇੱਕ ਨਿਯੁਕਤੀ ਪੱਤਰ ਆਪਣਾ ਜਾਰੀ ਕੀਤਾ ਗਿਆ ਸੀਗਾ, ਠੀਕ ਹੈ ਜੀ, ਫਿਜ਼ੀਕਲ ਐਜੂਕੇਸ਼ਨ ਦੇ ਲਈ। ਇਹਨਾਂ ਅਸਾਮੀਆਂ ਵਿੱਚੋਂ ਇੱਕ ਸੌ ਅਠਾਹਠ D P I physical education ਅਸਾਮੀਆਂ ਵਿਰੁੱਧ ਤੀਹ ਅੱਠ ਦੋ ਹਜ਼ਾਰ ਤੇਈ ਨੂੰ ਸਿੱਖਿਆ ਭਰਤੀ ਡਾਇਰੈਕਟਰ ਵੱਲੋਂ ਜਾਰੀ ਕੀਤੀ ਗਈ ਸਿਲੈਕਸ਼ਨ ਸੂਚੀ ਅਨੁਸਾਰ ਯੋਗ ਉਮੀਦਵਾਰਾਂ ਨੂੰ ਇੱਕ ਨੌ ਦੋ ਹਜ਼ਾਰ ਤੇਈ ਨੂੰ ਨਿਯੁਕਤੀ ਪੱਤਰ ਜਾਰੀ ਕੀਤੇ ਗਏ ਸੀ। ਪਰ ਸਿੱਖਿਆ ਵਿਭਾਗ ਭਰਤੀ ਡਾਇਰੈਕਟਰ ਵੱਲੋਂ ਇੱਕ ਸੌ ਇਕਾਹਠ ਡੀ ਪੀ ਇੱਕ ਸੌ ਅਠਾਹਠ ਡੀ ਪੀ ਆਈ ਦੀ ਜਾਰੀ ਕੀਤੀ ਗਈ ਸਿਲੈਕਸ਼ਨ ਸੂਚੀ ਵਿਰੁੱਧ ਉਮੀਦਵਾਰਾਂ ਵੱਲੋਂ, ਆ ਸੀਰੀਅਲ ਨੰਬਰ ਹੈਗਾ ਅਠਾਰਾਂ ਪੰਜ ਸੌ ਬਾਈ ਆਫ ਦੋ ਹਜ਼ਾਰ ਤੇਈ, ਅਮਨਦੀਪ ਸਾਗਰ ਅਤੇ ਹੋਰ ਕੰਟੈਕਟ ਕੇਸ ਦਾਇਰ ਕੀਤੇ ਗਏ ਨੇ, ਜਿਨ੍ਹਾਂ ਵਿੱਚ ਸੁਣਵਾਈ ਕਰਦੇ ਹੋਏ ਮਾਨਯੋਗ ਹਾਈ ਕੋਰਟ ਵੱਲੋਂ ਮਿਤੀ ਇੱਕ ਨੌ ਦੋ ਹਜ਼ਾਰ ਤੇਈ ਜਾਰੀ ਕੀਤੇ ਗਏ ਨਿਯੁਕਤੀ ਪੱਤਰ, ਪੋਸਟਿੰਗ ਆਰਡਰਾਂ ਤੇ ਉਮੀਦਵਾਰਾਂ ਦੀ ਸਕੂਲਾਂ ਵਿੱਚ ਹਾਜ਼ਰੀ ਤੇ ਸਟੇ ਲਗਾ ਦਿੱਤੀ ਗਈ ਸੀ। ਤੇ ਇਸ ਉਪਰੰਤ ਮਾਨਯੋਗ ਹਾਈ ਕੋਰਟ ਵੱਲੋਂ ਇਸ ਕੇਸ ਵਿੱਚ ਮਿਤੀ ਤੀਹ ਇੱਕ ਦੋ ਹਜ਼ਾਰ ਚੌਵੀ ਨੂੰ ਫੈਸਲਾ ਕਰਦੇ ਹੋਏ ਮੈਰਿਟ ਸੂਚੀ ਰਿਵਾਈਜ਼ ਕਰਨ ਦੇ ਹੁਕਮ ਕੀਤੇ ਗਏ ਸਨ। ਮਾਨਯੋਗ ਹਾਈ ਕੋਰਟ ਦੇ ਹੁਕਮ ਮਿਤੀ ਇਕੱਤੀ ਇੱਕ ਦੋ ਹਜ਼ਾਰ ਚੌਵੀ ਨੂੰ ਵਿਭਾਗ ਵੱਲੋਂ L P A number ਨੌਂ ਨੌਂ ਦੋ ਆਫ ਦੋ ਹਜ਼ਾਰ ਚੌਵੀ ਰਾਹੀਂ ਚੈਲੰਜ ਕੀਤਾ ਗਿਆ। ਮਾਨਯੋਗ ਹਾਈ ਕੋਰਟ ਵੱਲੋਂ ਵਿਭਾਗ ਵੱਲੋਂ ਦਾਇਰ ਕੀਤੀ ਗਈ ਐਲ ਪੀ ਏ ਨੰਬਰ ਨੌਂ ਨੌਂ ਦੋ ਆਫ ਦੋ ਹਜ਼ਾਰ ਚੌਵੀ ਮਿਤੀ ਚੌਦਾਂ ਪੰਜ ਦੋ ਹਜ਼ਾਰ ਚੌਵੀ ਨੂੰ ਡਿਸਮਿਸ ਕਰਦੇ ਹੋਏ ਨੰਬਰ ਆਪਣਾ ਆ ਗਿਆ ਅਠਾਰਾਂ ਪੰਜ ਸੌ ਬਾਈ ਆਫ ਦੋ ਹਜ਼ਾਰ ਤੇਈ ਵਿੱਚ ਕੀਤੇ ਗਏ ਫੈਸਲੇ ਨੂੰ ਬਰਕਰਾਰ ਰੱਖਿਆ ਗਿਆ। ਮਾਨਯੋਗ ਹਾਈ ਕੋਰਟ ਵੱਲੋਂ ਉਕਤ ਕੇਸਾਂ ਵਿੱਚ ਕੀਤੇ ਗਏ ਫੈਸਲੇ ਦੇ ਸਨਮੁਖ ਸਿੱਖਿਆ ਭਰਤੀ ਡਾਇਰੈਕਟੋਰੇਟ ਵੱਲੋਂ ਇੱਕ ਸੌ ਅਠਾਹਠ ਡੀ ਪੀ ਆਈ ਦੀ ਸਿਲੈਕਸ਼ਨ ਸੂਚੀ ਰਿਵਾਈਜ਼ ਕਰਦੇ ਹੋਏ ਮਿਤੀ ਉਨੱਤੀ ਸੱਤ ਦੋ ਹਜ਼ਾਰ ਚੌਵੀ ਨੂੰ ਵਿਭਾਗ ਦੀ ਵੈਬਸਾਈਟ ਤੇ ਅਪਲੋਡ ਕੀਤੀ ਜਾ ਚੁੱਕੀ ਹੈ। ਤੇ ਮਾਨਯੋਗ ਹਾਈ ਕੋਰਟ ਵੱਲੋਂ ਉਕਤ ਕੇਸਾਂ ਵਿੱਚ ਕੀਤੇ ਗਏ ਫੈਸਲੇ ਅਤੇ ਸਿੱਖਿਆ ਭਰਤੀ ਡਾਇਰੈਕਟਰ ਵੱਲੋਂ ਇੱਕ ਸੌ ਅਠਾਹਠ ਦੀ ਪ੍ਰਾਪਤ ਹੋਈ ਰਿਵਾਈਜ਼ਡ ਮੈਰਿਟ ਸੂਚੀ ਦੇ ਸਨਮੁਖ ਇਸ ਦਫ਼ਤਰ ਦੇ ਹੁਕਮ ਨੰਬਰ ਜੋ ਵੀ ਹੈ ਰਾਹੀਂ ਪਹਿਲਾਂ ਜਾਰੀ ਕੀਤੇ ਗਏ ਨਿਯੁਕਤੀ ਪੱਤਰ ਰੱਦ ਕੀਤੇ ਜਾਂਦੇ ਹਨ। ਮਾਣਯੋਗ ਹਾਈ ਕੋਰਟ ਵੱਲੋਂ ਪੰਦਰਾਂ ਅਠਾਰਾਂ ਪੰਜ ਸੌ ਬਾਈ ਆਫ ਦੋ ਹਜ਼ਾਰ ਤੇਈ ਅਤੇ ਐਲ ਪੀ ਏ ਨੰਬਰ ਨੌ ਨੌ ਦੋ ਦੋ ਹਜ਼ਾਰ ਚੌਵੀ ਵਿੱਚ ਕ੍ਰਮਵਾਰ ਮਿਤੀ ਤੀਹ ਇੱਕ ਦੋ ਹਜ਼ਾਰ ਚੌਵੀ ਅਤੇ ਚੌਦਾਂ ਪੰਜ ਦੋ ਹਜ਼ਾਰ ਚੌਵੀ ਨੂੰ ਕੀਤੇ ਗਏ ਫੈਸਲੇ ਦੇ ਸਨਮੁਖ ਡਾਇਰੈਕਟਰ ਸਿੱਖਿਆ ਭਰਤੀ ਪੰਜਾਬ ਤੋਂ ਮਿਤੀ ਉਨੱਤੀ ਸੱਤ ਦੋ ਹਜ਼ਾਰ ਚੌਵੀ ਰਾਹੀਂ ਰਿਵਾਈਜ਼ ਕੀਤੀ ਗਈ ਮੈਰਿਟ ਅਨੁਸਾਰ ਇੱਕ ਸੌ ਅਠਾਹਠ ਡੀ ਪੀ ਏ ਅਸਾਮੀਆਂ ਵਿਰੁੱਧ ਨਵੇਂ ਨਿਯੁਕਤੀ ਪੱਤਰ ਜਾਰੀ ਕਰਨ ਸੰਬੰਧੀ ਪਬਲਿਕ ਨੋਟਿਸ ਜਲਦ ਹੀ ਵੱਖਰੇ ਤੌਰ ਤੇ ਵਿਭਾਗ ਦੀ ਵੈਬਸਾਈਟ ਤੇ ਅਪਲੋਡ ਕੀਤਾ ਜਾਵੇਗਾ, ਜਿਹੜਾ ਕਿ ਕੀਤਾ ਵੀ ਜਾ ਚੁੱਕਿਆ ਹੈ ਕਿ ਹੁਣ ਜਿਹੜੀ ਹੈ ਨਵੀਂ ਸਟੇਸ਼ਨ ਅਲੋਟਮੈਂਟ ਕੀਤੀ ਜਾਏਗੀ। ਸੋ ਜਿਹੜੇ ਇੱਕ ਸੌ ਅਠਾਹਠ ਡੀ ਪੀ ਆਈ ਟੀਚਰਸ ਲੱਗੇ ਸੀਗੇ ਆਪਣੇ ਫਿਜ਼ੀਕਲ ਐਜੂਕੇਸ਼ਨ ਦੇ ਵਿੱਚ ਦੋ ਹਜ਼ਾਰ ਤੇਈ ਦੇ ਵਿੱਚ, ਉਹਨਾਂ ਦੀ ਇੱਕ ਵਾਰੀ ਸਟੇ ਲੱਗ ਚੁੱਕਿਆ ਸੀਗਾ। ਹੁਣ ਉਹਨਾਂ ਦਾ ਫੈਸਲਾ ਹੋ ਚੁੱਕਿਆ ਹੈ ਕਿ ਉਹਨਾਂ ਨੂੰ ਹੁਣ ਨਿਯੁਕਤੀ ਪੱਤਰ ਦੁਬਾਰਾ ਜਾਰੀ ਕੀਤੇ ਜਾਣਗੇ, ਸਟੇਸ਼ਨ ਵੀ ਦੁਬਾਰਾ ਦਿੱਤੇ ਜਾਣਗੇ। ਸੋ ਇਹ ਸੀਗਾ ਫੈਸਲਾ ਇਕਾਲੀ ਇਕਾਹਠ master cadre ਦੀ ਭਰਤੀ ਦੇ ਸੰਬੰਧੀ। ਸੋ ਹੋਰ ਅਪਡੇਟਾਂ ਲੈਣ ਦੇ ਲਈ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ।